ਉਹ ਤੇਰੀ ਤੁਹਾਡਾ ਭਲਾ ਹੋਇਆ ਬਾਈ ਜੀ, ਵੀਡੀਓ ਨੂੰ ਸ਼ੇਅਰ ਕਰ ਦਿਓ। ਤੁਹਾ- ਕਸੂਰ ਇਹਨਾਂ ਦਾ ਕੋਈ ਨਹੀਂ ਸੀ, ਸਿਰਫ ਆਪਾਂ ਨੂੰ ਠੰਡੀ ਹਵਾ ਦਿੰਦੇ ਨੇ, ਇਹੀ ਕਸੂਰ ਸੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ। ਤੁਸੀਂ ਫਿਰ ਕਹਿੰਦੇ ਹੋ ਕਿ ਬੋਲਦੇ ਆ, ਤਾਂ ਬੋਲਣਾ ਪੈਂਦਾ ਬਾਈ ਜੀ, ਕਿਉਂਕਿ ਸਾਡੇ ਜਿਹੜੇ ਕਿਸਾਨ ਭਰਾ ਨੇ ਉਹ ਸਾਰਿਆਂ ਲਈ ਅੰਨ ਬੀਜਦੇ ਨੇ, ਪਰ ਉਹ ਕੁਦਰਤ ਦੇ ਨਾਲ ਖਿਲਵਾੜ ਕਰਦੇ ਨੇ, ਹਨਾ। ਸਾਡਾ ਕੋਈ ਕਿਸੇ ਨਾਲ ਵੈਰ ਵਿਰੋਧ ਨਹੀਂ, ਪਰ ਬਾਈ ਜੀ ਆਹ ਦੇਖ ਲਓ, ਜਦੋਂ ਹੁਣ ਫਸਲਾਂ ਵੱਢੀਆਂ ਤਾਂ ਉਸ ਤੋਂ ਬਾਅਦ ਖੇਤਾਂ ਦੇ ਵਿੱਚ ਆਪਾਂ ਅੱਗ ਲਾਉਂਦੇ ਆ। ਹੁਣ ਤਾਂ ਦੇਖੋ ਝੋਨਾ ਲਾਇਆ, ਬਹੁਤ ਵਧੀਆ ਗੱਲ ਆ। ਵੈਸੇ ਝੋਨਾ ਆਪਣੀ ਖੇਤੀ ਹੈ ਨਹੀਂ, ਚਲੋ ਲਾਇਆ, ਲਾਉਂਦੇ ਨੇ ਸਾਰੇ, ਨਹੀਂ ਰੁਕਦੇ। ਪਰ ਬਾਈ ਜੀ ਜਦੋਂ ਆਪਾਂ ਅੱਗ ਲਾਉਂਦੇ ਆ ਨਾ ਖੇਤਾਂ ਦੇ ਵਿੱਚ, ਤਾਂ ਇਸ ਚੀਜ਼ ਦਾ ਕੀ ਕਸੂਰ ਆ? ਆਹ ਦਰਖਤ ਦਾ ਬਾਈ ਜੀ ਕੀ ਕਸੂਰ ਸੀਗਾ? ਆ ਦੇਖੋ, ਚਲੋ ਖੇਤਾਂ ਦੇ ਵਿੱਚ ਅੱਗ ਲਾਤੀ ਬਾਈ ਜੀ, ਬਹੁਤ ਤੁਹਾਡੀ ਇੱਛਾ ਹਨ, ਜਿੰਨੀ ਇੱਛਾ ਤੁਸੀਂ ਲਾ ਲਈ। ਪਰ ਬਾਈ ਜੀ ਇੱਧਰ ਜਿਹੜਾ ਆਹ ਕੱਚੀ ਜਗ੍ਹਾ ਜਿੱਥੇ ਹਰਿਆਲੀ ਆ, ਘਾਹ ਫੂਸ ਵਗੈਰਾ ਵਗੈਰਾ ਚੀਜ਼ਾਂ, ਇਹਨਾਂ ਨਾਲ ਕੀ ਦੁੱਖ ਤਕਲੀਫ ਹੁੰਦਾ ਯਾਰ। ਆਹ ਦਰਖਤ ਦੇਖੋ ਬਾਈ ਜੀ, ਕਿੰਨਾ ਵੱਡਾ ਦਰਖਤ ਆ, ਠੀਕ ਹੈ ਜੀ। ਇਹਦੀ ਜੜ ਦੇਖੋ, ਆਹ ਜੜ ਦੇਖ ਲਓ ਵੀਰੇ, ਜੜ ਸਾਰੀ ਦੀ ਸਾਰੀ ਵੀਰੇ ਖਤਮ ਹੀ ਕਰ ਦਿੱਤੀ ਆ ਫੂਕ ਕੇ, ਅੱਗ ਨਾਲ ਫੂਕਤੇ ਬਾਈ ਜੀ ਦਰਖਤ। ਆਹ ਦੇਖੋ, ਨੇੜੇ ਤੋਂ ਦਿਖਾ ਦਾਂ ਤੁਹਾਨੂੰ, ਇਹ ਸਾਰਾ ਦਰਖਤ ਹੁਣ ਕਿਸੇ ਕੰਮ ਦਾ ਨਹੀਂ ਰਿਹਾ। ਇਹ ਤਾਂ ਚਲੋ ਸੁੱਕਾ ਸੀ, ਪਰ ਬਹੁਤ ਸਾਰੇ ਹਰੇ ਦਰਖਤ ਵੀ ਨੇ ਜਿਹੜੇ ਉੱਪਰ ਤੱਕ ਸਾੜ ਦਿੱਤੇ ਜਾਂਦੇ ਨੇ। ਆਪਾਂ ਦੇਖਦੇ ਹੀ ਹਾਂ ਨਾ ਕਿੰਨੀ ਵੀਡੀਓ ਵਾਇਰਲ ਹੁੰਦੀ ਆ, ਪਰ ਫਿਰ ਵੀ ਸਾਡੇ ਕਿਸਾਨ ਭਰਾ ਹਨਾ ਜਿਹੜੇ ਅੱਗ ਲਾਉਂਦੇ ਨੇ ਉਹ ਨਹੀਂ ਦੇਖਦੇ ਯਾਰ। ਆਪਾਂ ਕੁਦਰਤ ਨਾਲ ਖਿਲਵਾੜ ਕਰਦੇ ਹਾਂ, ਜਦੋਂ ਕੁਦਰਤ ਕਰਦੀ ਆ ਫਿਰ ਆਪਾਂ ਰੋਂਦੇ ਆ, ਸਾਡੀਆਂ ਫਸਲਾਂ ਹੋ ਗਈਆਂ ਖਰਾਬ, ਹੜ੍ਹ ਆ ਗਏ, ਮੀਂਹ ਆ ਗਿਆ, ਠੀਕ ਹੈ ਜੀ, ਜਾਂ ਇੰਨੀ ਜ਼ਿਆਦਾ ਧੁੱਪ ਪੈ ਰਹੀ ਆ। ਬਾਈ ਜੀ ਧੁੱਪ ਤਾਂ ਪੈਣੀ ਜਦੋਂ ਕੁਦਰਤ ਦੇ ਨਾਲ ਆਪਾਂ ਖਿਲਵਾੜ ਕਰਦੇ ਆ। ਆਹ ਦਰਖਤ ਆ ਬਾਈ ਜੀ, ਆਹ ਬਿਲਕੁਲ ਖਤਮ ਆ, ਦੇਖੋ ਆਹ ਅੱਗ ਲੱਗੀ ਹੋਈ ਆ, ਠੀਕ ਹੈ ਜੀ, ਧਿਆਨ ਨਾਲ ਦੇਖੋ। ਤੇ ਤੁਹਾਨੂੰ ਦਿਖਾਨਾ ਜਿਹੜੀ ਆਹ ਜਗ੍ਹਾ ਕੱਚੀ ਆ, ਇੱਥੇ ਕਿੰਨੇ ਜੀਵ ਜੰਤੂ ਹੁੰਦੇ ਨੇ, ਕਿੰਨਾ ਕੁਝ ਹੁੰਦਾ ਯਾਰ। ਫਿਰ ਇਹਨਾਂ ਨੂੰ ਵੀ ਆਪਾਂ ਸਾੜ ਦਿੰਦੇ ਆ ਤਾਂ ਯਾਰ ਸਮਝੋ, ਦਿਮਾਗ 'ਚ ਥੋੜੀ ਜਿਹੀ ਗੱਲ ਪਾਓ। ਆ ਲਓ, ਆਹ ਦਰਖਤ ਆ, ਹੁਣ ਅੱਗ ਦੇਖੋ ਕਿੱਥੋਂ ਤੱਕ ਗਈ ਹੋਈ ਆ। ਆ ਲਓ, ਇਹਨਾਂ ਨੇ ਕੀ ਵਿਗਾੜਿਆ? ਜਿਹੜੇ ਥੱਲੇ ਜੀਵ ਜੰਤੂ ਰਹਿੰਦੇ ਨੇ ਛੋਟੇ ਮੋਟੇ ਹਨਾ, ਉਹਨਾਂ ਦੀ ਜ਼ਿੰਦਗੀ ਇਹਨਾਂ ਵਾਸਤੇ ਹੀ ਆ। ਉਹ ਕਿਤੇ ਕਰਕੇ ਇੱਟਾਂ ਦੇ ਬਣਾ ਲੈਣਗੇ ਯਾਰ, ਆ ਇਹਨਾਂ ਘਾਹ ਫੂਸ ਦੇ ਵਿੱਚ ਰਹਿਣਾ ਉਹਨਾਂ ਨੇ, ਤੇ ਉਹੀ ਆਪਾਂ ਸਾੜ ਦਿੰਨੇ ਆ। ਇਹਨਾਂ ਨਾਲ ਕੀ ਦੁਸ਼ਮਣੀ ਆ ਯਾਰ, ਆਹ ਦਰਖਤਾਂ ਨਾਲ ਕੀ ਦੁਸ਼ਮਣੀ ਆ? ਤੁਸੀਂ ਆਪਣੇ ਖੇਤਾਂ 'ਚ ਅੱਗ ਲਾਓ ਜੀ, ਸੱਦ ਕੇ ਲਾਓ, ਪਰ ਯਾਰ ਇੱਧਰ ਨਾ ਲਾਇਆ ਕਰੋ ਯਾਰ। ਆਪਣੇ ਦੇਖੋ ਬਹੁਤ ਗਲਤ ਗੱਲ ਆ। ਆਹ ਦੇਖੋ ਕਿੱਥੋਂ ਤੱਕ ਅੱਗ ਦੇਖ ਲਓ। ਇਹ ਦਰਖਤ ਆ ਬਾਈ ਜੀ, ਪੁਰਾਣੇ ਦਰਖਤ ਵੱਡੇ ਹੋਣ ਨੂੰ ਪਤਾ ਕਿੰਨਾ ਟਾਈਮ ਲੱਗਦਾ, ਪਰ ਆਪਾਂ ਨਹੀਂ ਸੋਚਦੇ। ਆਹ ਦੇਖ ਲਓ, ਆਹ ਸਫੈਦਾ, ਇਹ ਜੜ੍ਹਾਂ ਬਾਈ ਜੀ, ਜੜ੍ਹਾਂ ਹੀ ਸੜ ਗਈਆਂ ਤਾਂ ਉੱਪਰ ਕੀ ਹੋਏਗਾ ਦਰਖਤ ਯਾਰ। ਆਹ ਦੇਖ ਲਓ, ਆਹ ਸਫੈਦਾ ਦੇਖੋ, ਆਹ ਦੇਖੋ ਸੁੱਕਿਆ ਹੀ ਪਿਆ ਯਾਰ। ਆਹ ਹਰੇ ਦਰਖਤ ਨੇ, ਸਫੈਦਾ ਦੇਖੋ, ਇਹਨੂੰ ਅੱਗ ਲੱਗੀ ਵੀ ਆ। ਆਹ ਦੇਖੋ ਕਿੰਨਾ ਘਾਹ ਫੂਸ ਸੀਗਾ, ਜਿੰਨੇ ਜੀਵ ਜੰਤੂ ਮਰੇ ਨੇ। ਜਦੋਂ ਆਪਾਂ ਪਾਪ ਹੀ ਕਰੀ ਜਾਂਦੇ ਆ ਤਾਂ ਕੁਦਰਤ ਤਾਂ ਕਰੇਗਾ ਨਾ ਆਪਣੇ ਨਾਲ ਖਿਲਵਾੜ। ਆ ਸਾਰੇ ਦਰਖਤ ਦੇਖੋ ਸੜੇ ਪਏ ਨੇ, ਝਾੜੀਆਂ ਝੁੜੀਆਂ ਸਾਰੀਆਂ ਸੜੀ ਪਈ। ਇੱਥੇ ਕਿੰਨਾ ਘਾਹ ਸੀਗਾ ਹਨਾ, ਕਿੰਨੇ ਜੀਵ ਜੰਤੂ ਹੋਣਗੇ, ਪਰ ਆਪਾਂ ਸਾਰੇ ਜਾਲ ਤੇ। ਤੇ ਦੂਜੇ ਪਾਸੇ ਵੀ ਤੁਹਾਨੂੰ ਦਿਖਾ ਦਿੰਦਾ ਮੈਂ। ਆਹ ਦੇਖੋ ਇੱਧਰ ਸਫੈਦੇ ਵਗੈਰਾ, ਆਹ ਦੇਖੋ। ਉਹ ਤੇਰੀ ਤੁਹਾਡਾ ਭਲਾ ਹੋਇਆ ਬਾਈ ਜੀ। ਵੀਡੀਓ ਨੂੰ ਸ਼ੇਅਰ ਕਰ ਦਿਓ, ਤੁਹਾਡੇ ਇੱਕ ਸ਼ੇਅਰ ਨਾਲ ਹੋ ਸਕਦਾ ਕਿਸੇ ਦਿਮਾਗ 'ਚ ਪੈ ਜੇ, ਦਸ ਬੰਦਿਆਂ ਦੇ ਦਿਮਾਗ 'ਚ ਵੀ ਪੈ ਗਿਆ, ਲੱਖ ਦੇ ਵਿੱਚੋਂ ਬਾਈ ਜੀ ਬਹੁਤ ਵੱਡੀ ਗੱਲ ਹੋਵੇਗੀ ਹਨਾ। ਆਹ ਦੇਖੋ ਹੁਣ ਕੀ ਕਹੋਗੇ ਬਾਈ ਜੀ ਇਹਨਾਂ ਚੀਜ਼ਾਂ ਨੂੰ। ਲਓ ਜੀ, ਆਹ ਲਓ ਜੀ, ਆਹ ਸਾਰੇ ਦਰਖਤਾਂ ਦੇ ਥੱਲੇ ਅੱਗ ਲੱਗੀ ਹੋਈ ਸੀ, ਸਾਰਾ ਘਾਹ ਖਤਮ। ਆਹ ਦੇਖੋ ਸੜੇ ਪਏ ਆ ਦਰਖਤ। ਆਹ ਦੇਖੋ, ਆਹ ਦਰਖਤ ਦੇਖੋ ਬਾਈ ਜੀ, ਅੱਗ ਦੇਖੋ ਕਿੱਥੋਂ ਤੱਕ ਚੜੀ ਹੋਈ ਆ। ਤੁਸੀਂ ਹਿਸਾਬ ਲਾ ਲਓ ਵੀ ਕਿੰਨਾ ਕੁ ਨੁਕਸਾਨ ਹੋਇਆ ਹਨਾ। ਇੱਕ ਪਾਸੇ ਆਪਾਂ ਕਹਿੰਦੇ ਆ ਵੀ ਕੁਦਰਤ ਖਿਲਵਾੜ ਕਰ ਰਿਹਾ, ਕੁਦਰਤ ਸਾਨੂੰ ਕੋਈ ਨੁਕਸਾਨ ਪਹੁੰਚਾ ਰਿਹਾ ਸਾਡੀਆਂ ਫਸਲਾਂ ਦਾ, ਬਾਈ ਆਪਾਂ ਵੀ ਤਾਂ ਨੁਕਸਾਨ ਪਹੁੰਚਾ ਰਹੇ ਹਾਂ। ਆਹ ਦੇਖੋ, ਆਹ ਦਰਖਤ ਕਿੱਥੋਂ ਤੱਕ ਸੜਿਆ ਪਿਆ, ਦੇਖ ਸਕਦੇ ਹੋ ਤੁਸੀਂ ਬਾਈ ਜੀ। ਹੁਣ ਹੋਰ ਕੀ ਕਹਾਂ ਮੈਂ ਤੁਹਾਨੂੰ, ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਕਿਸੇ ਦੇ ਦਿਮਾਗ 'ਚ ਪੈ ਜੇ। ਆ ਦੇਖੋ ਦਰਖਤ ਇੱਥੋਂ ਸ਼ੁਰੂ ਹੁੰਦਾ ਜੀ, ਆ ਜਾ ਰਿਹਾ, ਆ ਦੇਖੋ ਕਿੱਥੋਂ ਤੱਕ ਅੱਗ ਲੱਗੀ ਹੋਈ ਹੈ, ਆਹ ਉੱਪਰ ਤੱਕ ਸੜ ਗਿਆ ਜੀ ਆਹ ਦਰਖਤ, ਆਹ ਸਫੈਦੇ ਸੜੇ ਪਏ ਆ। ਹੁਣ ਸਰਕਾਰੀ ਮਹਿਕਮੇ ਦੇ ਮੁਲਾਜ਼ਮ ਇਹਨਾਂ ਨੂੰ ਪੱਟ ਰਹੇ ਨੇ, ਜਿਹਦੇ ਕੰਮ ਦੇ ਹੀ ਨਹੀਂ ਰਹੇ ਹਨਾ। ਕਸੂਰ ਇਹਨਾਂ ਦਾ ਕੋਈ ਨਹੀਂ ਸੀ, ਸਿਰਫ ਆਪਾਂ ਨੂੰ ਠੰਡੀ ਹਵਾ ਦਿੰਦੇ ਨੇ, ਇਹੀ ਕਸੂਰ ਸੀ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਕਿਸੇ ਭੈਣ ਭਰਾ ਦੇ ਦਿਮਾਗ 'ਚ ਪੈ ਜੇ, ਕਿਸਾਨ ਵੀਰ ਦੇ ਦਿਮਾਗ 'ਚ ਪੈ ਜੇ ਕਿ ਯਾਰ ਅੱਗ ਨਾ ਲਾਇਆ ਕਰੋ। ਸ਼ੇਅਰ ਕਰਿਓ ਜੀ ਵੀਡੀਓ। ਆ ਦੇਖੋ ਜੀ, ਆਹ ਹਰੇ ਸਫੈਦੇ ਨੇ, ਚਲੋ ਇਹ ਕੋਈ ਸੁੱਕਾ ਨਹੀਂ ਸੀ, ਆਹ ਹਰੇ ਸਫੈਦੇ ਗਿਰੇ ਪਏ ਆ, ਦੇਖੋ ਅੱਗ ਲੱਗ ਲੱਗ ਕੇ ਹੁਣ ਪੱਟ ਰਹੇ ਨੇ ਇਹਨਾਂ ਨੂੰ। ਆਹ ਦੇਖੋ ਸੜੇ ਪਏ ਆ। ਵੀਡੀਓ ਨੂੰ ਸ਼ੇਅਰ ਕਰ ਦਿਓ ਜੀ ਤਾਂ ਕਿ ਕਿਸੇ ਦਿਮਾਗ 'ਚ ਪੈ ਸਕੇ। ਸਤਿ ਸ਼੍ਰੀ ਅਕਾਲ ਜੀ, ਕਮੈਂਟ ਕਰਕੇ ਜ਼ਰੂਰ ਦੱਸਿਓ ਗਲਤ ਆ ਜਾਂ ਸਹੀ। ਸਤਿ ਸ਼੍ਰੀ ਅਕਾਲ।